ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਕੰਦੇ ਵਾਲਾ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜ਼ੀ ਸੂਈ HF ਵੈੜ ਵਿਖਾਉਣੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਆਹ ਬੱਚਾ ਹੈਗਾ ਦੋਸਤੋ, ਢਾਣੀ ਦੇ ਵਿੱਚ ਬਾਈ ਦਾ ਘਰ ਹੈਗਾ। ਜੇ ਗੱਲ ਕਰੀਏ ਨਾ, ਕਾਨਿਆਂ ਵਾਲੀ ਤੋਂ ਮਕੰਦੇ ਵਾਲੇ ਨੂੰ ਰਾਹ ਜਾਂਦਾ ਜਿਹੜਾ, ਤੇ ਕੱਸੀ ਦੇ ਉੱਤੇ ਨਾਲ ਨਾਲ ਬਾਈ ਦਾ ਘਰ ਹੈਗਾ, ਸੜਕ ਆਉਂਦੀ ਆ ਤੇ ਨਾਲ ਹੀ ਗੁਰੂ ਘਰ ਆ। ਤੇ ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਣੀ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ, ਤੁਸੀਂ ਸੁਣਾਓ?
ਠੀਕ ਆ। ਨਾਂ ਦੱਸੀ ਵੀਰ ਆਪਣਾ।
ਮੇਰਾ ਨਾਮ ਜਗਦੇਵ ਸਿੰਘ, ਪਿੰਡ 'ਚ ਨਾਮ ਜੱਗਾ ਕਹਿੰਦੇ ਜੀ।
ਠੀਕ ਆ, ਵੈਸੇ ਪਿੰਡ 'ਚ ਨਾਮ ਜੱਗਾ ਕਹਿੰਦੇ।
ਜੱਗਾ ਕਹਿੰਦੇ ਜੀ।
ਠੀਕ ਆ। ਤੇ ਬਾਈ ਨੰਬਰ?
ਨੰਬਰ 98553 17408।
ਹਾਂਜੀ। ਠੀਕ ਆ। ਇਹ ਵੱਛੀ ਘਰ ਦੀ ਹੈ ਬਾਈ?
ਹਾਂਜੀ ਬਾਈ ਜੀ, ਘਰ ਦੀ ਹੈ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਾਈ?
ਪਹਿਲੇ ਸੂਏ।
ਠੀਕ ਆ, ਪਹਿਲਾ ਸੂਆ ਸੂਈ ਹੈ। ਕਿੰਨੇ ਦਿਨ ਹੋ ਗਏ ਬਾਈ ਲਗਭਗ?
ਇਹ 22 ਤਰੀਕ ਨੂੰ ਰਾਤ ਨੂੰ ਸੂਈ ਹੈ ਜੀ।
ਠੀਕ ਹੈ, ਜਾਣੀ ਕਿ ਅੱਜ 4 ਤਰੀਕ ਹੋ ਗਈ।
ਹਾਂਜੀ।
ਠੀਕ ਆ, ਲਗਭਗ ਹੋ ਗਏ 10-12 ਦਿਨ।
ਹਾਂਜੀ।
12 ਕੁ ਦਿਨਾਂ ਵਾਂਗੂ।
ਹਾਂਜੀ।
ਤੇ ਬੱਚਾ ਬਾਈ?
ਬੱਚਾ ਇਹਦੇ ਮਗਰ ਬਾਈ ਜੀ ਵੱਛਾ।
ਵੱਛੇ ਨੂੰ ਜਨਮ ਦਿੱਤਾ।
ਹਾਂਜੀ।
ਠੀਕ ਆ, ਆਹ ਵੱਛਾ।
ਹਾਂਜੀ।
ਲਓ ਵੀ, ਚੈੱਕ ਕਰ ਸਕਦੇ ਆ। ਤੇ ਬਾਈ ਹੁਣ ਦੁੱਧ ਦੀ ਗੱਲ ਕਰੀਏ ਤਾਂ ਇਹਦੇ ਥੱਲੇ ਦੁੱਧ ਕਿੰਨਾ?
ਬਾਈ ਇਸ ਟਾਈਮ 15-16 ਕਿਲੋ ਦੁੱਧ ਹੈਗਾ।
15-16 ਕਿਲੋ ਹੈਗਾ।
ਹਾਂਜੀ।
ਠੀਕ ਆ। ਲਓ ਵੀ, 10-12 ਦਿਨ ਵਾਂਗੂ ਹੋ ਗਏ ਸੂਈ ਨੂੰ। ਬਾਈ ਇਹਦਾ 22 ਤਰੀਕ ਦੀ ਸੂਈ ਹੈ ਤੇ ਅੱਜ 4 ਤਰੀਕ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਟਾਈਮ ਦੀ ਗੱਲ ਕਰੀਏ ਤਾਂ 4, 4:15 ਦੇ ਲਗਭਗ ਟਾਈਮ ਹੈਗਾ। ਉਸ ਢੰਗ ਨਾਲ ਦੀ ਜੱਜਮੈਂਟ ਕਰੋ। ਇਹ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਹੱਥੀਂ ਚਵਾਈ ਵਾਲਾ ਥਣ ਲੱਗਿਆ ਤੇ ਹਵਾਨਾ ਕਰਮ ਵਾਲੀ ਦਾ ਫਿਕਸ। ਕੱਦ ਕਾਠ ਸੋਹਣਾ, ਪਹਿਲਾ ਸੂਆ ਸੂਈ ਆ। ਮਗਰਲੇ ਪਾਸੇ ਵੀ ਹਵਾਨੇ ਦੀ ਜੱਜਮੈਂਟ ਕਰ ਸਕਦੇ ਆ। ਪੂਰਾ ਫਿਟਿੰਗ ਵਾਲਾ ਹਵਾਨਾ ਤੇ ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਬਹੁਤ ਸੋਹਣਾ ਹਵਾਨਾ ਫਿਟਿੰਗ ਵਾਲਾ, ਕੋਈ ਟੁੱਟਵਾਂ ਨਹੀਂ ਤੇ ਕੋਈ ਫੋੜ ਛਾਂਗ ਨਹੀਂ। ਕੱਦ ਕਾਠ ਵੀ ਸੋਹਣਾ, ਪਹਿਲਾ ਸੂਆ ਸੂਈ ਆ। ਮਗਰਲੇ ਪਾਸੋਂ ਹਵਾਨਾ ਚੈੱਕ ਕਰੋ ਤੇ ਬਾਕੀ ਤੁਹਾਨੂੰ ਨਾ ਤੋਰ ਕੇ ਵਿਖਾ ਦਿੰਦੇ ਆ। ਲੈ ਬਈ, ਇੱਕ ਵਾਰੀ ਨਾ ਤੋਰ ਕੇ ਵਿਖਾ ਦੇ। ਬਾਕੀ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਸੂਈ ਸਵਾਈ ਆ, ਦੋ ਟਾਈਮ ਤਿੰਨ ਟਾਈਮ ਤੁਸੀਂ ਆਪਦੀ ਚਵਾਈ ਕਰ ਲਓ। ਇਹ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੇ ਹੀ ਜਾਨਵਰ ਆ। ਜੇ ਗੱਲ ਕਰੀਏ ਨਾ, ਦੇਖ ਸਕਦੇ ਆ। ਤੋਰ ਲਾ ਬਈ ਮਾੜਾ ਜਿਹਾ ਲੰਮੀ, ਦੇਖ ਸਕਦੇ ਆ। ਉਹ ਵੀ ਬਾਕੀ ਬਾਈ ਦੇ ਜਾਨਵਰ ਜੇ ਗੱਲ ਕਰੀਏ ਨਾ, ਆਹ ਹੈਗੇ ਆ।
ਤੇ ਇਹ ਵੱਛੀ ਕੱਲੀ ਬਾਈ ਨੇ ਸੇਲ ਕਰਨੀ ਸੀ, ਜਿਹਦੀ ਜਾਣਕਾਰੀ ਤੁਹਾਨੂੰ ਲੈਤੀ ਆ। ਬਈ ਤੋਰ ਕੇ ਤੁਹਾਨੂੰ ਦਿੱਤੀ ਆ ਵਿਖਾ, ਥੋੜੀ ਨਾ ਆਲ ਕਰਦੀ ਤੁਰਨ ਦੇ ਵਿੱਚ, ਕਿਉਂਕਿ ਕਈ ਪਸ਼ੂ ਕੈਮਰੇ ਤੋਂ ਡਰਦੇ ਰਹਿੰਦੇ ਆ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ। ਚੁਆਈ ਤੁਸੀਂ ਆਪਦੀ, ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਦੋ ਟਾਈਮ ਤਿੰਨ ਟਾਈਮ ਕਰਕੇ ਲਿਜਾ ਸਕਦੇ ਆ। ਤੇ ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਇਹਦਾ?
ਰੇਟ ਬਾਈ 63,000 ਰੁਪਏ।
63,000। ਥੋੜਾ ਬਹੁਤਾ ਮਾਨਤਾਨ ਕਰਦੇ?
ਹਾਂਜੀ, ਜ਼ਰੂਰ ਕਰਾਂਗੇ।
ਠੀਕ ਆ। ਲਓ ਵੀ 63,000 ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਇੱਕ ਵਾਰੀ ਨਾ ਬਾਈ ਆਪਣਾ ਨੰਬਰ ਦੱਸ ਦੀ।
98553 ਜੀ।
ਹਾਂਜੀ।
17408 ਜੀ।
ਠੀਕ ਆ। ਲਓ ਵੀ ਇਹ ਬਾਈ ਦਾ ਨੰਬਰ ਆ, ਇਹ ਚੱਲੂਗਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।